Gurlabh TV ਤੇ ਤੁਹਾਡਾ ਸਵਾਗਤ ਹੈ। ਇਸ ਟੀਵੀ ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਲੋਂ ਆਕਲੈਂਡ ਨਗਰ ਕੀਰਤਨ ਵਿੱਚ ਵਿਘਨ ਪਾਉਣ ਕਾਰਨ ਉੱਥੋਂ ਦੇ ਇੱਕ ਵਸਨੀਕ ਨੈਟ ਹੈਮਨ ਨੇ ਬਹੁਤ ਹੀ ਭਾਵੁਕ ਪੋਸਟ ਪਾ ਕੇ ਕਿਹਾ ਹੈ ਕਿ ਤੁਸੀਂ ਕਿਹਨਾਂ ਨਾਲ ਉਲਝ ਰਹੇ ਹੋ। ਉਹਨਾਂ ਨੇ ਸਿੱਖ ਭਾਈਚਾਰੇ ਦੀ ਨਿਰਸਵਾਰਥ ਸੇਵਾ ਕਰਨ ਵਾਲੀ ਇੱਕ ਕਹਾਣੀ ਵੀ ਸਾਂਝੀ ਕੀਤੀ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਮਾਤਾ-ਪਿਤਾ ਭੋਜਨ ਚੈਰਿਟੀ ਦੇ ਕੋਆਰਡੀਨੇਟਰ ਸਨ। ਸਭ ਤੋਂ ਜ਼ਿਆਦਾ ਖਾਣਾ ਖਾਣਾ ਬਣ ਕੇ ਸਿੱਖਾਂ ਦੇ ਘਰਾਂ ਤੋਂ ਟਰੇਆਂ ਤਿਆਰ ਹੋ ਕੇ ਆਉਂਦਾ ਹੈ, ਸੋ ਅੱਗੇ ਲੋਕਾਂ ਵਿੱਚ ਵਰਤਾਇਆ ਜਾਂਦਾ ਹੈ। ਉਹਨਾਂ ਫਿਰ ਕਿਹਾ ਕਿ ਇਹਨਾਂ ਨਾਲ ਉਲਝਣਾ ਠੀਕ ਨਹੀਂ। ਧੰਨਵਾਦ।